ਇਹ ਹੈ ਪੰਜਾਬੀ ਲੋਕਾਂ ਦੀ ਵਿਰਾਸਤ ਤੇ ਪੰਜਾਬੀ ਲੋਕਾਂ ਦਾ ਜਜ਼ਬਾ। ਤੁਸੀਂ ਅਹ, ਦੇਖ ਰਹੇ ਹੋ ਜਿਹੜਾ ਸਾਡਾ ਕੋਲੀਆਂ ਅੱਡਾ, ਜੇ ਸਾਡੇ ਨੂੰ ਰਾਵੀ ਦੇ ਪਾਣੀ ਦੀ ਬਹੁਤ ਭਿਅੰਕਰ ਮਾਰ ਪਈ ਹੈ ਔਰ ਇਸ ਮਾਰ ਨੇ ਵੱਡਾ ਨੁਕਸਾਨ ਸਾਡੇ ਇਲਾਕੇ ਦਾ ਕੀਤਾ, ਪਰ ਮੈਨੂੰ ਖੁਸ਼ੀ ਹੈ ਕਿ ਇਸ ਮਾਰ 'ਚ ਫਸੇ ਲੋਕਾਂ ਨੂੰ ਬਚਾਉਣ ਦੇ ਲਈ ਅ, ਸਮੁੱਚੇ ਰੂਪ 'ਚ ਸਾਡੇ ਆਲੇ ਦੁਆਲੇ ਦੇ ਲੋਕਾਂ ਨੇ, ਸਵੈ ਸੇਵੀ ਜਥੇਬੰਦੀਆਂ ਨੇ, ਸਾਡੇ ਪ੍ਰਸ਼ਾਸਨ ਨੇ, ਜਿਹੜੇ ਵਰਕਰ ਨੇ, ਦਰਜਾ ਬਦਰਜਾ ਸਭ ਨੇ ਇੱਕ ਬਹੁਤ ਹੀ ਸ਼ਾਨਦਾਰ ਭੂਮਿਕਾ ਅਦਾ ਕੀਤੀ ਹੈ। ਮੈਂ ਸਭ ਨੂੰ ਸਲੂਟ ਕਰਦਾ। ਤੇ ਅੱਜ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਪੀਲੀਆਂ ਸ਼ਰਟਾਂ ਵਾਲੇ ਨੌਜਵਾਨ ਜਿਹੜੇ ਅ, ਯੁੱਧ ਨਸ਼ਿਆਂ ਦੇ ਵਿਰੁੱਧ ਦੇ ਅੰਦਰ ਵੱਡਾ ਪੈਗਾਮ ਦੇ ਕੇ ਆਏ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ। ਸੋ ਉਸ ਤੋਂ ਬਾਅਦ ਅੱਜ ਸਾਡੀ ਯੂਥ ਟੀਮ ਜਿਹੜੀ ਹੈ ਇਹ ਇਸ ਬੰਨ੍ਹ ਨੂੰ ਬਣਾਉਣ ਦੇ ਲਈ ਤਹੱਈਆ ਕਰਕੇ ਤੁਰੀ ਹੈ।